ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਫਿਰ ਤੋਂ ਆਪਣੇ ਚੈਨਲ ਦੇ ਉੱਪਰ Punjabi preet Gallery boutique ਤੇ। ਫਸਟ ਆਫ ਆਲ ਸਭ ਨੂੰ ਹੈਪੀ ਨਿਊ ਇਅਰ। ਹਾਂਜੀ, ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਵਾਹਿਗੁਰੂ ਜੀ ਮਿਹਰ ਕਰਨ ਸਾਰਿਆਂ ਤੇ, ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਤੰਦਰੁਸਤੀਆਂ ਲੈ ਕੇ ਆਵੇ ਸਭ ਦੇ ਲਈ, ਸਾਰਿਆਂ ਦੇ ਕਾਰੋਬਾਰਾਂ ਵਿੱਚ ਵਾਧੇ ਕਰੇ, ਨਵਾਂ ਸਾਲ ਸਭ ਲਈ ਖੁਸ਼ੀਆਂ ਲੈ ਕੇ ਆਵੇ। ਤੇ ਮੇਰੇ ਪਿਆਰੇ ਪਿਆਰੇ ਕਸਟਮਰਸ, ਮੇਰੇ ਰੀਸੇਲਰਸ ਜਿਹੜੇ ਮੇਰੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਰਸਨਲੀ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਅੱਜ ਆਪਾਂ ਨਵੇਂ ਸਾਲ ਤੇ ਆਫਰ ਦੇ ਰਹੇ ਹਾਂ ਬਹੁਤ ਹੀ ਵਧੀਆ। ਇਹ ਵਾਲੇ ਸੂਟ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸਿਸ ਦੇ ਵਿੱਚ ਮਿਲਣਗੇ। ਵਨ ਡੇ ਆਫਰ ਰਹਿਣ ਵਾਲਾ ਹੈਗਾ। ਜਿਹੜਾ ਵੀ ਆਪਣੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਕੇ ਆਏਗਾ, ਉਸ ਨੂੰ ਇਹ ਸੂਟ ਬਹੁਤ ਹੀ ਘੱਟ ਪ੍ਰਾਈਸਿਸ ਤੇ ਅੱਜ ਆਪਾਂ ਦੇਵਾਂਗੇ ਜੀ। ਪਸ਼ਮੀਨੇ ਦੇ ਸੂਟ ਰਹਿਣ ਵਾਲੇ ਵਾਲੇ ਨੇ ਅਲੱਗ-ਅਲੱਗ ਤਰ੍ਹਾਂ ਦੇ। ਜਿਹੜੇ ਆਪਣੇ ਪਹਿਲਾਂ ਦੇ ਪ੍ਰਾਈਸਿਸ ਆ, ਤੁਹਾਨੂੰ ਉਹ ਵੀ ਪਤਾ ਹੈ, ਤਾਂ ਅੱਜ ਆਪਾਂ ਇਹ ਤੁਹਾਨੂੰ ਲੈਸ ਦੇ ਵਿੱਚ ਦੇਵਾਂਗੇ। ਸੋ ਜਿਹੜਾ ਵੀ ਇਹਨਾਂ ਦੇ ਵਿੱਚੋਂ ਸੂਟ ਤੁਸੀਂ ਲੈਣਾ ਹੋਇਆ, ਲੈ ਸਕਦੇ ਹੈਗੇ ਹੋ। ਇਹਨਾਂ ਵਿੱਚੋਂ ਸੂਟ ਸਾਰੇ ਹੀ ਪਸ਼ਮੀਨਾ ਦੇ ਵਿੰਟਰ ਕਲੈਕਸ਼ਨ ਰਹਿਣ ਵਾਲੀ ਹੈ ਸਾਰੀ ਦੀ ਸਾਰੀ। ਜੋ ਫਸਟ ਵੀਡੀਓ ਸਟਾਰਟਿੰਗ ਤੇ ਸੀ ਜੀ, ਉਹ ਕਸ਼ਮੀਰੀ ਕਢਾਈ ਸੀ ਸਿਲਕ, ਡੋਲਾ ਸਿਲਕ ਦੇ ਉੱਪਰ। ਉਹ ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਰਹਿਣ ਵਾਲਾ ਹੈਗਾ। ਜਿਵੇਂ ਕਿ ਉਹ ਬਾਰਾਂ ਸੌ ਪਰ ਮੀਟਰ ਫੈਬਰਿਕ ਆਉਂਦਾ, ਤਾਂ ਆਪਾਂ ਅੱਜ ਤੁਹਾਨੂੰ ਸੌ ਰੁਪਇਆ ਲੈਸ ਕਰ ਦੇਵਾਂਗੇ, ਗਿਆਰਾਂ ਸੌ ਪਰ ਮੀਟਰ ਦੇਵਾਂਗੇ। ਸੋ ਬਾਕੀ ਰਹਿ ਗਏ ਆਪਣੇ ਜਿਹੜੀ ਇਹ ਸਰਦੀਆਂ ਵਾਲੇ ਸੂਟ, ਜਿਹੜੇ ਕਿ ਤੁਹਾਨੂੰ ਪਤਾ ਹੀ ਹੈ ਚੌਦਾਂ ਸੌ, ਸਾਢੇ ਚੌਦਾਂ ਸੌ, ਪੰਦਰਾਂ ਸੌ ਤੱਕ ਦੀ ਰੇਂਜ ਤੱਕ ਦੇ ਹੈਗੇ ਸੀਗੇ ਕਾਨੀ ਵਾਲੇ ਸੂਟਸ। ਤਾਂ ਜਿਹੜੇ ਬਾਰਾਂ ਸੌ ਵਾਲੇ ਤੁਹਾਨੂੰ ਮਿਲ ਜਾਣਗੇ ਅੱਜ ਸਾਢੇ ਨੌ ਸੌ ਦੇ ਵਿੱਚ, ਚੌਦਾਂ ਸੌ ਵਾਲੇ ਤੁਹਾਨੂੰ ਮਿਲਣਗੇ ਤੇਰਾਂ ਸੌ ਵਿੱਚ। ਇਸ ਤਰ੍ਹਾਂ ਸਾਰੇ ਹੀ ਪ੍ਰਾਈਸਿਸ 'ਚ ਅੱਜ ਤੁਹਾਨੂੰ ਆਪਾਂ ਕੁਝ ਲੈਸ ਦੇਵਾਂਗੇ। ਐਂਡ ਜਿਹੜਾ ਸ਼ੇਅਰ, ਲਾਈਕ, ਕਮੈਂਟ ਕਰਕੇ ਆਏਗਾ, ਉਸ ਨੂੰ ਥੋੜ੍ਹਾ ਜਿਹਾ ਐਕਸਟਰਾ ਲੈਸ ਦਿੱਤਾ ਜਾਏਗਾ। ਆ ਦੇਖੋ ਕਿੰਨੇ ਸੋਹਣੇ ਕਾਨੀ ਵਾਲੇ ਸੂਟਸ, ਕਿੰਨੇ ਸੋਹਣੇ ਪ੍ਰਿੰਟ, ਬਹੁਤ ਹੀ ਸੋਹਣੇ ਡਿਜ਼ਾਈਨ, ਸ਼ੇਡਸ ਬਹੁਤ ਹੀ ਪਿਆਰੇ ਪਿਆਰੇ ਨੇ। ਸਟਾਕ ਲਿਮਟਿਡ ਹੈ ਕਿਉਂਕਿ ਆਫਰ ਦੇ ਵਿੱਚ ਕੱਢ ਰਹੇ ਹੈ ਤਾਂ ਬਹੁਤ ਜਲਦੀ ਸੋਲਡ ਆਊਟ ਹੋ ਜਾਂਦੇ ਹੈਗੇ ਆ। ਸੋ ਜਿਨ੍ਹਾਂ ਨੇ ਵੀ ਬੁਕਿੰਗ ਦੇਣੀ ਹੈ, ਪਲੀਜ਼ ਜਲਦੀ ਜਲਦੀ ਦੇ ਦਿਆ ਜੀ। ਨੰਬਰ ਸਕਰੀਨ ਤੇ ਆਪਣਾ ਦਿੱਤਾ ਹੋਇਆ ਹੈਗਾ WhatsApp ਵਾਲਾ, ਉਸ ਤੇ ਤੁਸੀਂ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਅਗਰ ਹੋਰ ਵੀ ਕੋਈ ਡਾਊਟ ਹੈ, ਕਲੀਅਰ ਕਰਵਾ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੈਗੇ ਹੋ। ਆ ਦੇਖੋ ਕਸ਼ਮੀਰੀ ਕਢਾਈ ਵਾਲੇ stole with suit, all over suit, ਬਹੁਤ ਹੀ ਸੋਹਣੇ ਡਿਜ਼ਾਈਨ ਹੈ, ਸਾਰੇ ਡਿਫਰੈਂਟ ਡਿਫਰੈਂਟ ਆ। ਦੇਖੋ ਕੰਬੀਨੇਸ਼ਨ ਦੇ ਵਿੱਚ ਸਟਾਲ ਦੇ ਨਾਲ ਸੂਟ, ਬਾਟਮ ਤੇ ਵੀ ਵਰਕ ਰਹਿਣ ਵਾਲਾ, ਬਹੁਤ ਹੀ ਸੋਹਣੇ ਸੂਟ। ਆਮ ਜਿਹੜੇ ਰਾਸ਼ੇ ਲੈ ਕੇ ਆਉਂਦੇ ਆ ਘਰਾਂ ਦੇ ਵਿੱਚ, ਤੁਹਾਨੂੰ ਪਤਾ ਕਿੰਨੇ ਮਹਿੰਗੇ ਦਿੰਦੇ ਆ, ਸੋ ਉਹੀ ਚੀਜ਼ ਹੈ ਇਹ।
ਸ਼ਨੀਲ ਦੇ ਵਿੱਚ ਰਹਿਣ ਵਾਲੇ ਆ। ਦੇਖੋ, ਬਹੁਤ ਹੀ ਪਿਆਰੇ ਸ਼ਨੀਲ ਦੇ ਵਿੱਚ ਵੀ ਮਿਲ ਜਾਣਗੇ, ਵੈਲਵਟ ਦੇ ਵਿੱਚ ਵੀ ਮਿਲ ਜਾਣਗੇ, ਨਾਰਮਲ ਜਿਹੜੀ ਸ਼ਨੀਲ ਹੁੰਦੀ ਉਹ ਵੀ ਮਿਲ ਜਾਣਗੇ। ਡਿਜ਼ਾਈਨ ਦੇਖੋ ਕਿੰਨੇ ਡਿਜੀਟਲ ਡਿਫਰੈਂਟ ਜਿਹੇ ਹੈਗੇ ਆ, ਸਾਰੇ ਡਿਜ਼ਾਈਨ ਤੁਹਾਨੂੰ ਡਿਫਰੈਂਟ ਮਿਲਣਗੇ ਆਪਣੇ ਕੋਲ। ਇਹ ਜਸਟ ਤੁਹਾਨੂੰ ਇੱਕ ਮੈਂ ਡੈਮੋ ਦੇ ਰਹੀ ਹਾਂ। ਡਿਜ਼ਾਈਨ ਇਸ ਤਰ੍ਹਾਂ ਦੇ ਬਹੁਤ ਹੀ ਜ਼ਿਆਦਾ ਹੈਗੇ ਆ ਆਪਣੇ ਕੋਲ। ਤੁਸੀਂ WhatsApp ਤੇ ਮੈਸੇਜ ਕਰਕੇ ਅਗਰ ਲੈਣਾ ਚਾਹੁੰਦੇ ਹੋ ਤਾਂ ਹੋਰ ਕਲੈਕਸ਼ਨ ਮੇਰੇ ਕੋਲੋਂ ਲੈ ਸਕਦੇ ਹੈਗੇ ਹੋ, ਜਾਂ WhatsApp ਤੇ ਜਿਹੜਾ ਆਪਣਾ WhatsApp group ਆ ਉਹ ਜੁਆਇਨ ਕਰ ਸਕਦੇ ਹੋ, ਜਾਂ ਨੰਬਰ ਸੇਵ ਕਰ ਸਕਦੇ ਹੋ, ਤਾਂ ਜੋ ਆਪਾਂ ਸਟੇਟਸ ਪਾਉਂਦੇ ਹਾਂ ਨਵੀਂ ਕਲੈਕਸ਼ਨ ਦੇ, ਤੁਸੀਂ ਉਹ ਦੇਖ ਸਕੋ। ਇਹ ਦੇਖੋ, ਬਹੁਤ ਸੋਹਣੇ ਜੋਰਜਟ ਦੇ ਵਿੱਚ ਵੀ ਹੈ, ਟੈਬੀ ਦੇ ਵਿੱਚ ਵੀ ਹੈ। ਨੈਕਸਟ ਆਪਾਂ ਅੱਜ ਇੱਕ ਨਵੀਂ ਚੀਜ਼ ਲੈ ਕੇ ਆਏ, ਆਫਰ ਦੇ ਵਿੱਚ ਹੈਗੇ ਆ ਕੋਂਬੋ ਵਾਲੇ ਪਰਸ ਭਰਾ। ਹਾਂਜੀ, ਬਹੁਤ ਹੀ ਵਧੀਆ ਕੋਂਬੋ ਦੇ ਵਿੱਚ ਰਹਿਣ ਵਾਲੇ ਪਰਸ ਆ। ਤੁਹਾਨੂੰ ਐਵੇਂ ਦੇ ਪਰਸ ਆਪਣੇ ਕੋਲ ਪੰਜ ਸੌ, ਤਿੰਨ ਸੌ, ਚਾਰ ਸੌ ਦੀ ਰੇਂਜ ਦੇ ਵਿੱਚ ਵਿੱਚ ਮਿਲ ਜਾਣਗੇ ਕੋਂਬੋ ਦੇ ਵਿੱਚ ਸਾਰੇ ਹੀ। ਇੱਕ ਕੋਂਬੋ ਮਤਲਬ ਤੁਹਾਨੂੰ ਪੰਜ ਸੌ, ਛੇ ਸੌ ਦੇ ਵਿੱਚ ਮਿਲੇਗਾ, ਜਿਸ ਦੇ ਵਿੱਚ ਪੰਜ ਬੈਗਸ ਹੋਣਗੇ। ਦੇਖ ਸਕਦੇ ਹੈਗੇ ਆ ਤੁਸੀਂ, ਛੋਟੇ pouch, hand bag, sling bag, ਬਹੁਤ ਹੀ ਸੋਹਣੇ। ਇਸ ਵਿੱਚ ਕਲਰ ਆਪਸ਼ਨਸ ਬਹੁਤ ਮਿਲ ਜਾਣਗੀਆਂ ਤੁਹਾਨੂੰ। ਤਾਂ ਐਵੇਂ ਦੀ ਕਲੈਕਸ਼ਨ ਆਪਾਂ ਆਪਣੇ ਹੈਂਡ ਬੈਗਸ ਵਾਲਾ ਗਰੁੱਪ ਬਣਿਆ ਹੋਇਆ WhatsApp ਤੇ, ਉਸ ਦੇ ਵਿੱਚ ਐਡ ਕਰਦੇ ਹਾਂ, ਤੁਸੀਂ ਉਹ ਵੀ ਜੁਆਇਨ ਕਰ ਸਕਦੇ ਆ। ਦੇਖੋ, buy one get one two free offer ਦੇ ਵਿੱਚ, ਜਿਵੇਂ ਕਿ ਤੁਹਾਨੂੰ ਇਹ ਛੇ ਸੌ ਪੰਜਾਹ ਦੇ ਵਿੱਚ ਤਿੰਨ ਮਿਲ ਜਾਣਗੇ। ਇਸ ਤਰ੍ਹਾਂ ਮਤਲਬ ਤੁਸੀਂ ਬਹੁਤ ਹੀ ਵਧੀਆ ਆਫਰਸ ਵਾਲੇ ਪਰਸ ਵੀ ਲੈ ਸਕਦੇ ਹੋ ਆਪਣੇ ਕੋਲੋਂ। ਅਗਰ ਰੀਸੇਲਰਸ ਹੋ ਤਾਂ ਉਹ ਆਪਣਾ WhatsApp ਵਾਲਾ ਗਰੁੱਪ ਜੁਆਇਨ ਕਰ ਸਕਦੇ ਹੈਗੇ ਹੋ। ਆ ਦੇਖੋ, ਇਹ ਕਸ਼ਮੀਰੀ ਸ਼ਾਲ ਆ ਗਏ ਜੀ, ਬਹੁਤ ਹੀ ਸੋਹਣੇ ਨੇ, ਕਲਰ ਕਾਫੀ ਅੱਛੇ ਨੇ। ਇਹ ਵੀ ਅੱਜ ਨਿਊ ਨਿਊ ਈਅਰ ਦੇ ਮੌਕੇ ਤੇ, ਨਵੇਂ ਸਾਲ ਦੇ ਮੌਕੇ ਤੇ ਵੀ ਆਫਰ ਦੇ ਵਿੱਚ ਹੈਗੇ ਨੇ। ਬਹੁਤ ਹੀ ਵਧੀਆ ਆਫਰ ਹੈ ਇਸ ਵਿੱਚ ਵੀ, ਚਾਰ ਸੌ ਤੀਹ ਰੁਪਏ ਦਾ, ਓਨਲੀ ਚਾਰ ਸੌ ਤੀਹ ਰੁਪੀਸ ਦਾ ਤੁਹਾਨੂੰ ਇਹ ਮਿਲੇਗਾ। ਜਿਨ੍ਹਾਂ ਨੇ ਵੀ ਲੈਣਾ ਲੈ ਸਕਦੇ ਹੈਗੇ ਹੋ, ਜਿਹੜਾ ਸਟਾਕ ਹੈ ਲਿਮਟਿਡ ਹੈ। Thank you. Number screen ਤੇ, ਨੋ ਕੈਸ਼ ਔਨ ਡਿਲੀਵਰੀ।